ਲਓ ਜੀ ਚੋਰ ਤਾਂ ਤੁਸੀਂ ਬਹੁਤ ਜ਼ਿਆਦਾ ਦੇਖੇ ਹੋਣਗੇ ਪਰ ਆਹ ਬੰਦੇ ਨੇ ਜਿਵੇਂ ਚੋਰੀ ਕਰੀ ਆ ਨਾ ਸਿਰ੍ਹਾ ਘਰਾਤਾ ਆ ਦੇਖੋ ਕੱਢ ਲਿਆ ਪਿਸਤੌਲਾ ਬੰਦਾ ਅੰਦਰ ਆ ਗਿਆ ਉਹ ਬੰਦੇ ਨੂੰ ਕਹਿੰਦਾ ਇੱਥੇ ਸਾਈਡ ਤੇ ਹੋ ਕੇ ਬਹਿ ਜਾ ਹਿੱਲੀ ਨਾ ਜਮਾ ਨਾ ਬੋਲੀ ਠੀਕ ਹੈ ਹਲੇ ਦੁਕਾਨਦਾਰ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਲੱਗਿਆ ਹੁਣ ਪਤਾ ਲੱਗਿਆ ਇਹਨਾਂ ਨੂੰ ਕੀ ਪਿਸਤੌਲ ਗੱਡੀ ਖੜਾ ਕੋਈ ਬੰਦਾ ਲੈ ਵੀ ਹੁਣ ਕੰਮ ਸ਼ੁਰੂ ਆ ਧਿਆਨ ਰੱਖਿਓ ਮੜਾ ਜਾ ਉਹਨੂੰ ਕਹਿੰਦਾ ਪੈਸੇ ਕੱਢ ਦੇ ਜਿਹੜੇ ਹੈਗੇ ਨੇ ਲੈ ਕੱਟ ਕੇ ਦੇ ਰਿਆ ਪੈਸੇ ਕੀ ਸਮਝ ਨਹੀਂ ਆ ਰਹੀ ਤੁਹਾਨੂੰ ਕਨਾਜ਼ ਹਰਾ ਖਾਲੀ ਕਰ ਦੇ ਮੂੰਹ ਬੰਨਿਆ ਹੋਇਆ ਐਣਗਾ ਲੱਗੀਆਂ ਹੋਈਆਂ ਨੇ ਅੱਜ ਸਵੇਰ ਤੋਂ 3 ਲੱਖ ਰੁਪਏ ਮੈਂ ਇਕੱਠਾ ਕੀਆ ਸੀ ਤੇ ਨਹੀਂ ਦੇਖੀ ਦੀ ਨਾ ਜਿੰਮਤ ਉਹਨੂੰ ਹੁਣ ਇਸ ਟਾਈਮ ਦਿਖ ਰਿਹਾ ਨਾ ਅੱਗੇ ਜਾ ਕੇ ਦੇਖੇ ਹੁਣ ਕੀ ਬਣਦਾ ਲੈ ਪੈਸੇ ਫੜ ਲੈ ਬਾਈ ਉਹਨੇ ਝੋਲੇ ਚ ਪਾ ਲੈ ਠੀਕ ਐ ਸਾਰਾ ਖਾਲੀ ਕਰਤਾ ਵਿਚਾਰੇ ਦਾ ਗੱਲਾ ਉਹ ਤੇਰੀ ਥੱਪੜ ਮਾਰਿਆ ਬਾਈ ਦੇ ਯਾਰ ਇੰਨਾ ਜਿਆਦਾ ਬੇਕਾਰ ਹਨ ਚੋਰੀ ਕਰਨ ਵਾਲਾ ਬੰਦਾ ਇੰਨਾ ਭੈੜਾ ਬੰਦਾ ਦੇਖੋ ਪੈਣ ਕ ਲੱਗਿਆ ਹੋਏ ਨੇ ਮਾਸਕ ਲੱਗਿਆ ਹੋਇਆ ਪਰ ਧਿਆਨ ਨਾਲ ਦੇਖਿਓ ਤੇ ਬੰਦਾ ਨਾ ਸਿਰ ਤੋਂ ਗੰਜਾ ਠੀਕ ਆ ਉਹ ਦੁਕਾਨ ਚ ਵੜ ਗਿਆ ਉਹ ਲੈ ਹੁਣ ਮੈਂ ਕਹਿੰਦਾ ਖੁਦ ਤਲਾਸ਼ੀ ਲਊਗਾ ਇਹ ਉਹਦੇ ਮਾੜੇ ਮੋٹے ਰਹਿ ਗਏ ਸੀ ਉਹ ਵੀ ਚੱਕ ਲਿਆ ਕੇ ਇਹ ਬੰਦਾ ਸਿਰ ਤੋਂ ਗੰਜਾ ਸਿਰ ਤੇ ਨੇ ਨਕਲੀ ਦੇ ਵਾਲ ਲਾਏ ਹੋਏ ਨੇ ਦੇਖੇ ਹੁਣ ਕੀ ਬਣਦੇ ਧੋਗੇ ਕਮਾਲ ਕਰਤੀ ਬਾਈ ਬਾਈਆਂ ਨੇ ਯਾਰ ਲੈ ਵੀ ਕਹਿੰਦਾ ਕੱਢ ਦੇ ਜੇ ਹੋਰ ਹੈ ਗੁੱਸਾ ਹੁਣ ਦੂਜਾ ਬੰਦਾ ਕੱਢ ਰਿਹਾ ਉਧਰੋਂ ਉਹ ਦੇਖੋ ਉਹੋ ਜਿਹੀ ਪੈਣੇ ਲੱਗਦਾ ਪੈਸੇ ਉਹ ਕਹਿੰਦਾ ਖੋਲ ਖੋਲੇ ਨੂੰ ਉਹ ਦੇਖ ਇਹ ਕੱਢ ਨਹੀਂ ਰਿਹਾ ਇੱਧਰ ਵਾਲਾ ਬਾਈਆ ਟਿੱਕੇ ਕਹਿੰਦਾ ਉਹਨੂੰ ਕਹਿ ਰਿਹਾ ਕਿ ਤੈਨੂੰ ਕਿਹਾ ਦੀ ਪੈਸੇ ਕੱਢ ਦੇ ਹੋਰ ਕੱਢੇ ਨਹੀਂ ਹੈਗੇ ਕਹਿੰਦਾ ਉਹ ਕੀ ਪੈਣੇ ਉਹ ਮਾਰਿਆ ਵਿਚਾਰੇ ਥੱਪੜ ਮਾਰਿਆ ਵਿਚਾਰੇ ਦੇ ਹੁਣ ਉਹ ਪੈਸੇ ਵੀ ਕਢਵਾਊਗਾ ਉਹਦੇ ਤੋਂ ਉਹ ਡੱਬੇ ਚ ਲਾ ਲਿਆ ਤੇ ਆਹ ਲੈ ਬਾਈ ਹੁਣ ਇਹਦੀ ਗੇਮ ਪੁੱਠੀ ਪੈ ਗਈ ਤੇ ਹੁਣ ਉਹ ਦੇਖੋ ਤੁਹਾਨੂੰ ਕਿਹਾ ਸੀ ਨਾ ਸਿਰ ਤੇ ਵਾਲ ਨਹੀਂ ਹੈਗੇ ਇਹਦੇ ਗੰਜਾ ਸੀਗਾ ਤਿੰਨੋਂ ਜਣੇ ਇਕੱਠੇ ਫੜ ਲਏ ਤਿੰਨੋਂ ਜਣਿਆਂ ਨੇ ਉਹ ਸਾਮ ਤਾਂ ਦੇਖੋ ਹੁਣ ਕੀ ਬਣ ਜੇ ਇਹਦੇ ਨਾਲ ਬਣਉਂਦਾ ਕੀ ਬਣੂ ਹੁਣ ਪਤਾ ਲੱਗੂ ਇਹਨੂੰ ਉਹੀ ਆ ਗਿਆ ਬਸ ਕੱਲੇ ਹੀ ਕੀ ਪਤਾ ਨਹੀਂ ਮੈਂ ਹੁਣ ਹੀ ਲੁੱਟ ਕੇ ਲੈ ਜਾਂਗਾ ਇਹਨਾਂ ਨੂੰ ਉਹ ਗੋ ਅਗੋਂ ਫਿਰ ਵਧੀਆ ਬੰਦੇ ਦੀ ਯਾਰ ਰੌਲਾ ਪਾਤਾ ਉਹਨਾਂ ਨੇ ਚੋਰ ਚੋਰਾ ਬਾਹਰੋਂ ਆਉਣ ਲੱਗੇ ਲੋਕੀ ਦੇਖੋ ਕਿੰਨਾ ਇਕੱਠਾ ਹੋ ਗਿਆ ਉਹ ਘੁੱਟ ਰਹੇ ਨੇ ਪੈਰਾਂ ਨਾਲ ਹੁਣ ਉਹ ਖੋਲਿਆ ਉਹ ਖੋਲਿਆ ਕੱਟਾ ਖੋਲਿਆ ਉਹਦਾ ਲੈ ਜਾਈ ਬਣਾਦੀ ਚਾਂਦੀ ਇਹਦੀ ਦਾ ਲੈ ਵੀਰ ਵੀਡੀਓ ਨੂੰ ਸ਼ੇਅਰ ਕਰ ਦਿਓ ਠੀਕ ਹੈ ਚੱਲ ਰਹੀ ਹੈ ਵੀਡੀਓ ਇਹਨੂੰ ਸ਼ੇਅਰ ਕਰ ਦਿਓ ਥੋੜਾ ਦਿਮਾਗ ਲਾਲਾ ਕਰੋ ਯਾਰ ਉਹੀ ਨਾ ਬੈਠਾ ਕਰੋ ਚੂੜੀਆਂ ਪਾ ਕੇ ਹੱਥਾਂ 'ਚ ਆਹ ਦੇਖੋ ਬਾਈ ਨੇ ਬਈ ਸਿਰਾ ਘਰਾਤਾ ਬਈ ਬੰਦੇ ਨੇ ਆ ਦੇਖ ਲੋ 20 ਤਰੀਕ ਦੀ ਵੀਡੀਓ ਆ ਅੱਜ ਤਰੀਕ ਕਿੰਨੀ ਅੱਜ 22 ਤਰੀਕ ਅੱਜ ਆ ਦੋ ਤਿੰਨ ਦਿਨ ਪਹਿਲਾਂ ਦੀ ਵੀਡੀਓ ਇਹ ਉਹ ਹੋ ਗਿਆ ਇਕੱਠੋ ਚੱਕ ਲਿਆ ਬੰਦਾ ਆ ਦੇਖੋ ਸਿਰ ਤੇ ਨਕਲੀ ਵਾਲ ਲਾ ਕੇ ਆਇਆ ਦੀ ਕਿ ਮੈਂ ਪਹਿਚਾਣ ਚ ਨਾਵਾ